ਆ ਸਕਦੀਆਂ ਨੇ। ਸਮਾਧੀ ਬੰਦਾ ਕਿੱਦਾਂ ਲਾਉਂਦਾ? ਲੋਕ ਕਹਿੰਦੇ ਅੱਖਾਂ ਬੰਦ ਕਰ ਲਓ ਜੀ, ਸਮਾਧੀ ਲੱਗ ਗਈ। ਜ਼ੁਬਾਨ ਬੰਦ ਕਰ ਲਿਓ, ਸਮਾਧੀ ਲੱਗ ਗਈ। ਚੌਂਕੜਾ ਮਾਰ ਕੇ ਬਹਿ ਜਾਓ, ਸਮਾਧੀ ਲੱਗ ਗਈ। ਜਿਹਨੇ ਸਮਾਧੀ ਲਾਣੀ ਉਹ ਤੇ ਟਿਕਿਆ ਹੀ ਨਹੀਂ। ਜਿਹਨੇ ਸਮਾਧੀ ਲਾਣੀ, ਬੰਦਾ ਅੱਖਾਂ ਬੰਦ ਕਰਕੇ ਬੈਠਾ, ਚੌਕੜਾ ਮਾਰ ਕੇ ਬੈਠਾ, ਉਹਨੇ ਹੱਥ ਵੀ ਬੰਨੇ ਨੇ, ਤੇ ਜਿੰਨੇ ਸਮਾਧੀ ਲਾਣੀ ਉਹ ਭੱਜਿਆ ਫਿਰਦਾ, ਉਹ ਤੇ ਟਿਕਿਆ ਹੀ ਨਹੀਂ। ਉਹਦੇ ਵਾਸਤੇ ਕੀ ਕਰਨਾ? ਉਹਨੂੰ ਕਿੱਦਾਂ ਬੰਨ ਕੇ ਲੈ ਕੇ ਆਉਣਾ? ਤੇ ਉਹਨੂੰ ਬੰਨ ਕੇ ਲੈ ਕੇ ਆਉਣ ਦੇ ਵਾਸਤੇ ਮਹਾਰਾਜ ਨੇ ਸਾਨੂੰ ਦੱਸਿਆ, ਗਿਆਨ ਕਾ ਬੱਧਾ ਮਨ ਰਹੈ। ਚ ਬੰਦਾ ਕਹੇ ਮੇਰੇ ਕੋਲ ਗਿਆਨ ਤੇ ਬੜਾ, ਮੈਨੂੰ ਬੜੀ ਜਾਣਕਾਰੀ ਹੈ। ਡਾਕਟਰ ਕਹੇ ਮੇਰੇ ਕੋਲ ਬੜਾ ਗਿਆਨ ਹੈ, ਉਹ ਮਨ ਤੇ ਨਹੀਂ ਬੰਨਿਆ ਜਾਂਦਾ। ਇੰਜੀਨੀਅਰ ਕਹੇ ਮੇਰੇ ਕੋਲ ਬੜਾ ਗਿਆਨ ਹੈ, ਬੜੀ ਨੌਲੇਜ ਹੈ ਮੇਰੇ ਕੋਲ, ਮਨ ਨਹੀਂ ਬੰਨਿਆ ਜਾਂਦਾ, ਬੇਈਮਾਨ ਹੋ ਜਾਂਦਾ। ਮਹਾਰਾਜ ਕਹਿੰਦੇ ਜਿਸ ਮਨ ਨੇ ਗਿਆਨ ਨੂੰ ਬੰਨਣਾ ਹੈ ਨਾ, ਉਹ ਦੁਨਿਆਵੀ ਗਿਆਨ ਨਹੀਂ ਹੈ। ਉਹ ਕਿਹੜਾ ਗਿਆਨ ਹੈ? ਗੁਰ ਬਿਨ ਗਿਆਨ ਨਾ। ਜਿਸ ਗਿਆਨ ਨੇ ਮਨ ਨੂੰ ਬੰਨਣਾ ਹੈ, ਉਹ ਨੌਲੇਜ ਨਹੀਂ ਹੈ, ਉਹ ਦੁਨਿਆਵੀ ਗਿਆਨ ਨਹੀਂ ਹੈ। ਉਹ ਗਿਆਨ ਹੈ ਜਿਹੜਾ ਗੁਰੂ ਤੋਂ ਮਿਲੇਗਾ। ਉਹ ਗਿਆਨ ਜਿਹੜਾ ਤੇਰੀਆਂ ਅੰਦਰ ਬੈਠੇ ਹੋਏ ਇੰਦਰੀਆਂ ਕਰਮਿੰਦਰੀਆਂ ਨੂੰ ਸਿਖਾਏਗਾ ਤੁਹਾਡਾ ਫਰਜ਼ ਕੀ ਹੈ। ਬਾਹਰੀ ਗਿਆਨ ਡਾਕਟਰ ਕੋਲ ਬਹੁਤ ਹੈ। ਉਹ ਇਹ ਕੋਈ ਕਿਤੇ ਘੱਟ ਗੱਲ ਹੈ ਵੀ ਇੱਕ ਬੰਦੇ ਦੇ ਸਰੀਰ ਦੇ ਵਿੱਚੋਂ ਪੁਰਜਾ ਕੱਢ ਕੇ ਦੂਜੇ ਵਿੱਚ ਫਿੱਟ ਕਰਕੇ ਤੇ ਬੰਦੇ ਨੂੰ ਜਿਉਂਦਾ ਕਰ ਦਿੰਦਾ? ਕਿੰਨਾ ਗਿਆਨ ਹੈ। ਪਰ ਉਹੀ ਗਿਆਨ ਜਦੋਂ ਬੰਦੇ ਦੇ ਮਨ ਦੇ ਉੱਪਰ ਲੋਭ ਹਾਵੀ ਹੁੰਦਾ ਹੈ ਤੇ ਉਸੇ ਗਿਆਨ ਦੇ ਸਦਕਾ ਕੱਢ ਕੇ ਤੇ ਬਾਹਰ ਵੇਚ ਵੀ ਦਿੰਦਾ। ਜੇ ਉਹਦੇ ਅੰਦਰ ਗੁਰੂ ਦਾ ਗਿਆਨ ਹੁੰਦਾ, ਉਹ ਕਹਿੰਦਾ ਮਨਾ ਬੇਈਮਾਨੀ ਦੀ ਨਾ ਖਾ। ਉਹ ਮਨ ਨੂੰ ਸਮਝਾਉਂਦਾ ਨਾ ਗੁਰੂ ਦਾ ਗਿਆਨ, ਬੇਈਮਾਨੀ ਨਹੀਂ ਕਰਨੀ, ਹੱਕ ਨਹੀਂ ਖਾਣਾ ਕਿਸੇ ਦਾ, ਕਿਸੇ ਨਾਲ ਠੱਗੀ ਨਹੀਂ ਕਰਨੀ। ਇਹ ਗੁਰੂ ਦਾ ਗਿਆਨ। ਇਹਨੂੰ ਸਤਿਗੁਰੂ ਦੀ ਬਾਣੀ ਦਾ ਇੱਕ ਹੋਰ ਪ੍ਰਮਾਣ ਤੁਹਾਡੇ ਸਾਹਮਣੇ ਰੱਖਾਂ, ਜਿੱਥੇ ਮਹਾਰਾਜ ਕਹਿੰਦੇ ਗਿਆਨ।